Welcome to AK Collection, main ਬਾਜ਼ਾਰ ਕੁਰਾਲੀ। ਲੈ ਕੇ ਹਾਜ਼ਰ ਨੇ ਤੁਹਾਡੇ ਵਾਸਤੇ ਬਹੁਤ ਹੀ ਪਿਆਰਾ ਸੂਟ, ਬਹੁਤ ਹੀ ਪਿਆਰਾ ਲੇਟੈਸਟ ਡਿਜ਼ਾਈਨ। ਇਹਦੇ ਵਿੱਚ ਵੱਧ ਤੋਂ ਵੱਧ ਤੁਹਾਨੂੰ ਕਲਰ ਮਿਲ ਜਾਣਗੇ। ਅੱਠ ਕਲਰ ਦਾ ਚਾਰਟ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਬਾਜ਼ਾਰ 'ਚ ਵਿਕ ਰਿਹਾ 700, ਬਾਜ਼ਾਰ 'ਚ ਵਿਕ ਰਿਹਾ 800। AK collection ਦੇ ਉੱਤੇ ਸਿਰਫ 299, 299, 299। ਅਨਲਿਮਟਿਡ ਕਲਰ ਆ ਚੁੱਕੇ ਨੇ, ਬਹੁਤ ਹੀ ਪਿਆਰਾ ਡਿਜ਼ਾਈਨ ਨੇ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ ਜੀ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। 299, 299, 299, 299, 299। 10 ਕਲਰ ਨੇ, ਦਸੇ ਕਲਰ ਬਹੁਤ ਹੀ ਪਿਆਰੇ ਨੇ, ਲੇਟੈਸਟ ਡਿਜ਼ਾਈਨਿੰਗ ਹੈ, ਬਹੁਤ ਹੀ ਪਿਆਰਾ ਆਰਟੀਕਲ ਹੈ। 10 ਕਲਰ, ਦਸੋਂ ਕਲਰ ਸੋਹਣੇ। ਇਸ ਤੋਂ ਬਾਅਦ ਦੂਸਰਾ ਡਿਜ਼ਾਈਨ ਕਰੋ ਜੀ ਚੈੱਕ। ਆਹ ਲਓ ਜੀ, ਪਿਓਰ ਕਰੇਪ ਦਾ ਡਿਜ਼ਾਈਨ ਆ ਗਿਆ ਜੀ। ਬਾਜ਼ਾਰ 'ਚ ਵਿਕ ਰਿਹਾ 2400, ਬਾਜ਼ਾਰ 'ਚ ਵਿਕ ਰਿਹਾ 2500, ਬਾਜ਼ਾਰ 'ਚ ਵਿਕ ਰਿਹਾ 2600। ਪੂਰਾ ਫੁੱਲ ਗਲੇ ਤੇ ਵਰਕ ਹੋਇਆ ਵਾ, ਬਹੁਤ ਹੀ ਪਿਆਰਾ ਵਰਕ ਹੈ, ਵਿੱਚ ਸੀਕੁਐਂਸ ਦਾ ਵੀ ਵਰਕ ਹੈ। ਆਹ ਲਓ ਜੀ, ਆਰੀ ਵਰਕ ਦਾ ਕੰਮ ਹੋਇਆ ਵਾ, ਬਾਰਡਰ ਤੇ ਮੋਰ ਬਣੇ ਹੋਏ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਬਾਜ਼ਾਰ 'ਚ ਇਹਦੀ ਕੀਮਤ 2500, ਬਾਜ਼ਾਰ 'ਚ 2600, ਐਦਾਂ ਵਿਕ ਰਿਹਾ ਜੀ। ਦੁਪੱਟਾ ਕਰੋ ਚੈੱਕ ਜੀ, ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਲੇਟੈਸਟ ਚੀਜ਼ ਹੈ। ਆਹ ਲਓ ਜੀ, ਦੁਪੱਟਾ ਬਹੁਤ ਸੋਹਣਾ ਹੈ, ਲੇਟੈਸਟ ਡਿਜ਼ਾਈਨ ਹੈ। ਬਾਜ਼ਾਰ 'ਚ ਵਿਕ ਰਿਹਾ 2400, ਬਾਜ਼ਾਰ 'ਚ ਵਿਕ ਰਿਹਾ 2500। AK collection ਦੇ ਉੱਤੇ ਸਿਰਫ 799, 799, 799, 799। AK collection ਦੇ ਉੱਤੇ ਸਿਰਫ 799 ਰੁਪਏ। ਕਲਰ ਮਿਲ ਜਾਣਗੇ ਇਹਦੇ ਵਿੱਚ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ, ਬਹੁਤ ਹੀ ਲੇਟੈਸਟ ਡਿਜ਼ਾਈਨ ਹੈ। ਕਲਰ ਚੈੱਕ ਕਰ ਲਓ, ਬਲੈਕ ਕਲਰ, ਮੋਰਪੰਖੀ colour, bottle green colour, ਮਹਿਰੂਨ colour, dark grey colour, wine colour, ਬਹੁਤ ਹੀ ਪਿਆਰੇ ਪਿਆਰੇ ਸ਼ੇਡ, ਬਹੁਤ ਹੀ ਪਿਆਰਾ ਮਾਲ। ਜਲਦੀ ਜਲਦੀ ਵਿਜ਼ਿਟ ਕਰੋ, ਬਹੁਤ ਹੀ ਕੁਆਂਟਿਟੀ ਦੇ ਵਿੱਚ ਸਟਾਕ ਆ ਚੁੱਕਿਆ ਹੈ। ਜਲਦੀ ਜਲਦੀ ਪਹੁੰਚੋ AK collection, main ਬਾਜ਼ਾਰ ਕੁਰਾਲੀ। ਆਹ ਲਓ ਜੀ, ਇਹ ਤੋਂ ਬਾਅਦ ਲੈ ਕੇ ਹਾਜ਼ਰ ਨੇ ਔਰਗੰਜੇ ਦਾ ਸੂਟ, ਜਿਹੜਾ ਬਾਜ਼ਾਰ 'ਚ ਵਿਕ ਰਿਹਾ ਹੈ 2500, ਕੋਈ ਕਹਿੰਦਾ 2600। ਗਲੇ ਤੇ ਸਾਰਾ ਵਰਕ ਹੈ, ਬਾਜੂਆਂ ਤੇ ਸਾਰਾ ਵਰਕ ਹੈ ਜੀ, ਬਾਰਡਰ ਤੇ ਸਾਰਾ ਵਰਕ ਹੈ ਜੀ, ਸਲਵਾਰ ਦੇ ਪੌਂਚੇ ਕੱਢੇ ਹੋਏ ਨੇ। ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਬਹੁਤ ਹੀ ਯੂਨੀਕ ਸਟਾਈਲ ਹੈ, ਲੇਟੈਸਟ ਚੀਜ਼। AK collection, main ਬਾਜ਼ਾਰ ਕੁਰਾਲੀ, ਜਲਦੀ ਜਲਦੀ ਵਿਜ਼ਿਟ ਕਰੋ। ਸਾਡਾ ਫੋਨ ਨੰਬਰ ਨੋਟ ਕਰ ਲਓ, 9814467800। ਦੁਪੱਟਾ ਪਿਓਰ ਚਿਨੌਨ ਦਾ ਲੱਗਿਆ ਹੋਇਆ ਹੈ। ਲੇਟੈਸਟ ਡਿਜ਼ਾਈਨ 3D suit ਆ ਕੰਬੀਨੇਸ਼ਨ ਦੇ ਵਿੱਚ। ਇਹਦੇ ਵਿੱਚ ਜਿੰਨੇ ਤੁਹਾਨੂੰ ਸੂਟ ਚਾਹੀਦੇ, 10, 20, 30, 50, ਓਨੇ ਸੂਟ ਅਵੇਲੇਬਲ ਮਿਲਣਗੇ ਜੀ। ਇੱਕੇ ਡਿਜ਼ਾਈਨ ਦੇ ਜਿੰਨੇ ਮਰਜ਼ੀ ਸੂਟ ਲੈ ਲਓ, ਬਹੁਤ ਮਾਲ ਆਇਆ, ਲੇਟੈਸਟ ਚੀਜ਼ ਹੈ। ਇਹਦਾ ਰੇਟ ਬਾਜ਼ਾਰ 'ਚ ਵਿਕ ਰਿਹਾ 2400, 2500, ਪਰ AK collection ਦੇ ਉੱਤੇ ਸਿਰਫ 699, 699। ਔਰਗੰਜਾ ਦਾ ਸੂਟ ਹੈ, ਵਿਸਕੋਸ ਔਰਗੰਜਾ ਹੈ ਜੀ। ਬਾਜ਼ਾਰ ਦੇ ਵਿੱਚ 2400, 2500 ਵਾਲਾ ਸੂਟ AK collection ਦੇ ਉੱਤੇ ਕਰਤਾ ਸਿਰਫ 699, 699, 699, 699। ਆਹ ਲਓ ਜੀ, ਔਰਗੰਜਾ ਦਾ ਦੂਸਰਾ ਡਿਜ਼ਾਈਨ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਸਾਰਾ ਗਲੇ ਤੇ ਵਰਕ ਹੈ, ਬਾਰਡਰ ਤੇ ਸਾਰਾ ਵਰਕ ਹੈ, ਬਾਜੂ ਤੇ ਵਰਕ ਹੈ ਜੀ, ਨਾਲ ਬਾਟਮ ਤੇ ਪੂਰਾ ਫੁੱਲ ਵਰਕ ਹੈ ਜੀ। ਬਹੁਤ ਹੀ ਪਿਆਰਾ ਡਿਜ਼ਾਈਨ ਹੈ, ਲੇਟੈਸਟ ਚੀਜ਼ਾਂ। ਦੁਪੱਟਾ ਇਹਦਾ 3D ਰਹੇਗਾ ਸੂਟ ਦਾ, ਸਿਰਫ 699 ਰੁਪਏ ਦੇ ਵਿੱਚ, ਸਿਰਫ 699, 699। ਆਹ ਲਓ, ਸਲਵਾਰ ਦੇ ਪੌਂਚੇ ਵੀ ਕੱਢੇ ਹੋਏ ਹੈ ਜੀ, ਬਹੁਤ ਹੀ ਪਿਆਰਾ ਯੂਨੀਕ ਸਟਾਈਲ।
ਕਲਰ ਜਿੰਨੇ ਮਰਜ਼ੀ ਲੈ ਲਓ, ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, ਅਨਲਿਮਟਿਡ ਸ਼ੇਡ ਨੇ, ਅਨਲਿਮਟਿਡ ਡਿਜ਼ਾਈਨ ਨੇ। ਬਹੁਤ ਹੀ ਪਿਆਰਾ 3D ਦੁਪੱਟਾ ਹੈ, ਬਹੁਤ ਹੀ ਪਿਆਰਾ ਸ਼ੇਡ ਹੈ। ਆ ਲਓ, ਕਲਰ ਚੈੱਕ ਕਰ ਲਓ, ਰਸਟ ਕਲਰ ਹੈ, ਫੋਟੋ 'ਚ ਥੋੜਾ ਔਰੇਂਜ ਲੱਗ ਰਿਹਾ ਪਰ ਹੈ ਰਸਟ ਕਲਰ ਹੈ, ਲਵੈਂਡਰ ਕਲਰ ਹੈ। ਆ ਲਓ, ਰਾਣੀ ਮਜੈਂਟਾ ਕਲਰ ਹੈ ਜੀ, ਬਹੁਤ ਹੀ ਪਿਆਰਾ ਸ਼ੇਡ, ਮੋਰ ਪੰਖੀ ਕਲਰ ਹੈ, ਪਰਪਲ ਕਲਰ ਹੈ, ਬਹੁਤ ਹੀ ਪਿਆਰਾ ਸ਼ੇਡ। ਇਸ ਤੋਂ ਬਾਅਦ ਦੂਸਰਾ ਡਿਜ਼ਾਈਨ, ਗਲਾ। ਆ ਲਓ ਜੀ, ਸੇਮ ਫੋਟੋ ਵਾਲਾ ਪੀਸ ਹੈ ਜੀ, ਬਹੁਤ ਹੀ ਪਿਆਰਾ ਡਿਜ਼ਾਈਨ, ਗਲੇ ਤੇ ਵੀ ਵਰਕ ਹੈ ਜੀ। ਗਲਾ ਸੈੱਟ ਕਰੋ ਜੀ ਇਹਦਾ ਮਾੜਾ ਜਿਹਾ, ਪੌਂਚੇ ਤੇ ਵੀ ਸਾਰਾ ਵਰਕ ਹੈ ਜੀ। ਗਲਾ ਬਹੁਤ ਹੀ ਸੋਹਣਾ, ਬਾਜੂਆਂ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ ਜੀ। ਨਾਲ ਸਲਵਾਰ ਇਹਦੇ ਕਰੇਪ ਦੀ ਰਹੇਗੀ ਜੀ। ਬਹੁਤ ਹੀ ਪਿਆਰਾ ਯੂਨੀਕ ਸਟਾਈਲ ਡਿਜ਼ਾਈਨ ਹੈ। ਚੁੰਨੀ ਕੱਟ ਵਰਕ ਰਹੇਗੀ ਜੀ।
ਮੈਚਿੰਗ ਦੇ ਵਿੱਚ।
ਕੰਟਰਾਸਟ ਮੈਚਿੰਗ ਦੇ ਵਿੱਚ ਦੁਪੱਟਾ ਕੱਟ ਵਰਕ ਦਾ, ਚਿਨੌਨ ਦਾ ਦੁਪੱਟਾ। ਕਲਰ ਚਾਰ, ਚਾਰੇ ਕਲਰ ਬਹੁਤ ਹੀ ਸੋਹਣੇ। ਮਾਲ ਅਨਲਿਮਟਿਡ ਆ ਚੁੱਕਿਆ AK collection, main ਬਾਜ਼ਾਰ ਕੁਰਾਲੀ। ਕੋਈ 2400 ਨਹੀਂ, ਕੋਈ 2500 ਨਹੀਂ, ਸਿਰਫ 699, 699, 699, 699, 699। ਇੱਕੇ ਨਾਲ ਦੇ ਕਹੋਗੇ 50 ਸੂਟ, 50 ਸੂਟ ਮਿਲੂੰਗੇ। ਇੱਕੇ ਨਾਲ ਦੇ ਕਹੋਗੇ 10 ਸੂਟ, 10 ਸੂਟ ਮਿਲੂੰਗੇ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਆ ਲਓ, ਬਾਰਡਰ ਸਾਰਾ ਕੱਢਿਆ ਹੋਇਆ, ਬਾਜੂ ਸਾਰੇ ਕੱਢੇ ਹੋਏ ਆ। ਔਰਗੰਜਾ ਦਾ, ਵਿਸਕੋਸ ਔਰਗੰਜਾ ਦਾ ਸੂਟ ਹੈ, ਔਰਗੰਜਾ ਦਾ ਇਹ ਸੂਟ ਹੈ ਜੀ। ਬਹੁਤ ਪਿਆਰਾ ਡਿਜ਼ਾਈਨ ਹੈ, ਕਰੇਪ ਦੀ ਬਾਟਮ ਹੈ, ਪਿਓਰ ਚਿਨੌਨ ਦਾ ਦੁਪੱਟਾ ਹੈ ਜੀ। ਬਹੁਤ ਪਿਆਰਾ ਸ਼ੇਡ, ਬਹੁਤ ਪਿਆਰਾ ਆਰਟੀਕਲ, ਲੇਟੈਸਟ ਚੀਜ਼, ਲੇਟੈਸਟ ਡਿਜ਼ਾਈਨ। ਆ ਲਓ ਜੀ, magenta colour, purple colour, parrot colour, ਬਹੁਤ ਹੀ ਪਿਆਰੇ ਸ਼ੇਡ, ਬਹੁਤ ਹੀ ਯੂਨੀਕ ਸਟਾਈਲ, ਲੇਟੈਸਟ ਚੀਜ਼ਾਂ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਜਿਹੜਾ ਵੀ ਮੇਰੀ ਭੈਣ ਨੂੰ ਸੂਟ ਪਸੰਦ ਆਂਦਾ, ਨਾਲ ਦੀ ਨਾਲ ਸਕਰੀਨਸ਼ਾਟ ਖਿੱਚ ਕੇ ਫੋਟੋ WhatsApp ਕਰੋ। ਸਾਡਾ ਫੋਨ ਨੰਬਰ ਨੋਟ ਕਰ ਲਓ, 9814467800। ਆ ਲਓ ਜੀ, ਗਲਾ ਕੱਢਿਆ ਹੋਇਆ, ਬਹੁਤ ਹੀ ਪਿਆਰਾ ਗਲੇ ਤੇ ਵਰਕ ਹੈ, ਬਾਜੂ ਕੱਢੇ ਹੋਏ ਨੇ, ਬਹੁਤ ਹੀ ਸੋਹਣਾ ਵਰਕ, ਬਹੁਤ ਹੀ ਪਿਆਰਾ ਡਿਜ਼ਾਈਨ, ਪਿਓਰ ਕਰੇਪ ਦੀ ਬਾਟਮ। ਇਸ ਤੋਂ ਬਾਅਦ ਦੁਪੱਟਾ ਕੱਟ ਵਰਕ ਰਹੇਗਾ, ਪਰਪਲ ਕਲਰ ਦਾ ਕੰਟਰਾਸਟ ਦੁਪੱਟਾ ਹੈ ਜੀ, ਬਹੁਤ ਹੀ ਪਿਆਰਾ ਸ਼ੇਡ ਹੈ। ਲੇਟੈਸਟ ਚੀਜ਼ਾਂ, ਹਟ ਕੇ ਚੀਜ਼, ਬਹੁਤ ਹੀ ਪਿਆਰਾ ਯੂਨੀਕ ਸਟਾਈਲ। ਦੁਪੱਟੇ ਤੇ ਕੱਟ ਵਰਕ, ਪਿਓਰ ਔਰਗੰਜ਼ਾ ਦਾ ਹੀ ਦੁਪੱਟਾ ਹੈ, ਔਰਗੰਜ਼ਾ ਦਾ ਹੀ ਸੂਟ। ਬਾਜ਼ਾਰ 'ਚ ਕੀਮਤ ਹੈਗੀ 2500, 2600, ਪਰ AK collection ਤੇ ਸਿਰਫ 699। ਜਿਹੜਾ ਪਹਿਲਾਂ ਆਊਗਾ ਉਹਨੂੰ ਇਹ ਸੂਟ ਮਿਲਣਾ ਹੈ, ਜਿਹੜਾ ਲੇਟ ਹੋ ਗਿਆ ਬਾਅਦ 'ਚ ਨਾ ਕਿਹੋ ਆਹ ਸੂਟ ਦੇ ਦਿਓ, ਆਹ ਸੂਟ ਦੇ ਦਿਓ, ਫੇਰ ਨਹੀਂ ਮਿਲਣਾ ਜੀ। ਬਲੈਕ ਸੂਟ, ਬਹੁਤ ਹੀ ਪਿਆਰਾ ਡਿਜ਼ਾਈਨ, ਨਾਲ ਮਜੈਂਟਾ ਦੁਪੱਟਾ, ਮਜੈਂਟਾ ਵਰਕ ਹੋਇਆ ਹੋਇਆ, ਬਹੁਤ ਪਿਆਰਾ ਡਿਜ਼ਾਈਨ ਹੈ, ਲੇਟੈਸਟ ਚੀਜ਼ਾਂ। AK collection, main ਬਾਜ਼ਾਰ ਕੁਰਾਲੀ, ਜਲਦੀ ਜਲਦੀ ਵਿਜ਼ਿਟ ਕਰੋ। AK collection, main ਬਾਜ਼ਾਰ ਕੁਰਾਲੀ। ਬਲੈਕ ਸੋਲੋ ਪੀਸ ਹੈ, ਬਹੁਤ ਪਿਆਰਾ ਡਿਜ਼ਾਈਨ ਹੈ, ਯੂਨੀਕ ਆਰਟੀਕਲ, ਯੂਨੀਕ ਵਰਕ।
ਲਓ ਜੀ, ਕਲਰ ਚੈੱਕ।
ਕਲਰ ਚੈੱਕ ਕਰ ਲਓ ਜੀ, ਲਵੈਂਡਰ ਕਲਰ ਹੈ, ਰਾਣੀ ਮਜੈਂਟਾ ਕਲਰ ਹੈ, ਪਰਪਲ ਕਲਰ ਹੈ, ਰਸਟ ਕਲਰ ਹੈ, ਮੋਰ ਪੰਖੀ ਕਲਰ ਹੈ ਜੀ। ਛੇ ਕਲਰ, ਛੇ ਦੇ ਛੇ ਕਲਰ ਬਹੁਤ ਸੋਹਣੇ, ਲੇਟੈਸਟ ਚੀਜ਼ਾਂ, ਲੇਟੈਸਟ ਡਿਜ਼ਾਈਨਿੰਗ ਆ। ਆ ਲਓ ਜੀ, ਇਸ ਤੋਂ ਬਾਅਦ ਅਗਲਾ ਡਿਜ਼ਾਈਨ ਕਰੋ ਜੀ ਚੈੱਕ। ਮਸਟਰਡ ਕਲਰ ਦੇ ਉੱਤੇ ਬਹੁਤ ਹੀ ਪਿਆਰਾ ਸੂਟ, ਬਹੁਤ ਹੀ ਪਿਆਰਾ ਵਰਕ, ਲੇਟੈਸਟ ਚੀਜ਼, ਲੇਟੈਸਟ ਡਿਜ਼ਾਈਨ। ਆ ਲਓ ਜੀ, ਗਲੇ ਤੇ ਬਹੁਤ ਸੋਹਣਾ ਕੰਮ ਹੋਇਆ ਹੋਇਆ, ਪੱਲੇ ਤੇ ਬਹੁਤ ਸੋਹਣਾ ਕੰਮ ਹੋਇਆ ਹੋਇਆ, ਵਿੱਚ ਹੈਂਡ ਵਰਕ ਦਾ ਵੀ ਕੰਮ ਹੋਇਆ ਹੋਇਆ। ਕੋਈ ਕਹਿੰਦਾ 2400, ਕੋਈ ਕਹਿੰਦਾ 2500, ਕੋਈ ਕਹਿੰਦਾ 2800, ਕੋਈ ਕਹਿੰਦਾ 2900, ਪਰ AK collection ਦੇ ਉੱਤੇ ਸਿਰਫ 799 ਨਹੀਂ, ਕੋਈ 899 ਨਹੀਂ, 699, 699। ਬਾਟਮ ਤੇ ਵੀ ਵਰਕ ਰਹੇਗਾ ਜੀ, ਦੁਪੱਟਾ ਵੀ ਵਰਕ ਰਹੇਗਾ। ਸਿਰਫ 699 ਰੁਪਏ ਸੂਟ ਦੀ ਸੇਲ ਲੱਗ ਚੁੱਕੀ ਹੈ। ਜਿਹੜਾ ਪਹਿਲਾਂ ਆਊਗਾ ਉਹਨੂੰ ਇਹ ਮਿਲਣਾ ਮਾਲ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਸਿਰਫ 699, 699, 699। ਕਲਰ ਚੈੱਕ ਕਰ ਲਓ, ਪਰਪਲ ਕਲਰ ਹੈ, ਮੋਰਪੰਖੀ ਕਲਰ ਹੈ ਔਰ ਉਸ ਤੋਂ ਬਾਅਦ ਇੱਕ ਬਬਲ ਗਮ ਕਲਰ। ਬਹੁਤ ਪਿਆਰੇ ਸ਼ੇਡ, ਬਹੁਤ ਪਿਆਰਾ ਡਿਜ਼ਾਈਨ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਲੋ ਜੀ, ਤੋਂ ਬਾਅਦ ਅਗਲਾ ਡਿਜ਼ਾਈਨ, ਗਲੇ ਤੇ ਬਹੁਤ ਹੀ ਸੋਹਣਾ ਹੈਂਡ ਵਰਕ ਦਾ ਕੰਮ ਹੋਇਆ ਵਾ। ਪੂਰਾ ਖੋਲ ਦਿਓ ਵੀਰ ਜੀ, ਪੂਰਾ ਖੋਲ ਦਿਓ, ਕੋਈ ਚੱਕਰ ਨਹੀਂ। ਨਾਲ ਕਰੇਪ ਦੀ ਬਾਟਮ ਰਹੇਗੀ। ਲੇਟੈਸਟ ਚੀਜ਼ਾਂ, ਹਟ ਕੇ ਡਿਜ਼ਾਈਨਿੰਗ ਹੈ ਜੀ। ਆਹ ਲੋ ਜੀ, ਗਲੇ ਤੇ ਬਹੁਤ ਸੋਹਣਾ ਵਰਕ ਹੈ, ਨਾਲ ਸਾਈਡ ਤੇ ਪ੍ਰਿੰਟਡ ਬਾਟਮ ਦਾ ਕੰਮ ਹੋਇਆ ਵਾ ਜੀ। ਆਹ ਲੋ, ਗਲਾ ਚੈੱਕ ਕਰੋ, ਗਲੇ ਤੇ ਬਹੁਤ ਸੋਹਣਾ ਡਿਜ਼ਾਈਨ ਹੈ, ਬਾਰਡਰ ਤੇ ਬਹੁਤ ਸੋਹਣਾ ਕੰਮ ਹੋਇਆ ਵਾ ਜੀ। ਆਹ ਲੋ, ਸਾਰਾ ਜਰਕਨ ਵਰਕ ਦਾ ਕੰਮ ਹੋਇਆ ਵਾ, ਨਾਲ ਦੁਪੱਟਾ ਪਿਓਰ ਦਾ ਰਹੇਗਾ। ਬਹੁਤ ਸੋਹਣਾ ਵਰਕ ਹੈ, ਇੱਕ ਨੰਬਰ ਚੀਜ਼। ਕਲਰ ਮਿਲਣਗੇ ਚਾਰ, ਮਾਲ ਹੈਗਾ ਲਿਮਟਿਡ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਮੇਰੀਆਂ ਭੈਣਾਂ ਵਾਸਤੇ ਬਹੁਤ ਹੀ ਸੋਹਣੀ ਆਫਰ ਲੈ ਕੇ ਹਾਜ਼ਰ ਨੇ। ਔਰਗੰਜਾ ਦੇ ਸੂਟ ਲੈਸ ਪ੍ਰਾਈਸ ਦੇ ਵਿੱਚ ਹੈ, ਲੈਸ ਡਿਜ਼ਾਈਨਿੰਗ ਹੈ, ਬਹੁਤ ਹੀ ਆਰਟੀਕਲ, ਲੇਟੈਸਟ ਚੀਜ਼ਾਂ।
ਲੇਟੈਸਟ ਡਿਜ਼ਾਈਨ ਆ।
ਲੇਟੈਸਟ ਡਿਜ਼ਾਈਨ ਹੈ ਜੀ। ਜਲਦੀ ਜਲਦੀ ਵਿਜ਼ਿਟ ਕਰੋ AK collection, main ਬਾਜ਼ਾਰ ਕੁਰਾਲੀ। ਆ ਲਓ ਜੀ, ਅਗਲਾ ਡਿਜ਼ਾਈਨ ਇੱਕ ਉਹ ਵੀ ਫੜਾ ਦਿਓ ਮੋਂਟੀ ਵੀਰ, ਜਿਹੜਾ ਨਵਾਂ ਆਇਆ ਮੁੱਠਾ, ਉਹ ਅੱਗੇ ਵਾਲਾ ਵੀ ਫੜਾ ਦਿਓ, ਵਾਈਟ ਵਾਲਾ ਮੁੱਠਾ ਇੱਕ ਪੀਸ, ਇੱਕ ਸੈੱਟ। ਆ ਲਓ ਜੀ, ਕਰੇਪ ਦਾ ਸੂਟ, ਪਿਓਰ ਕਰੇਪ ਦਾ ਸੂਟ ਹੈ ਇਹ। ਪ੍ਰਿੰਟਡ ਸ਼ਰਟ ਹੈ, ਪ੍ਰਿੰਟਡ ਬਾਟਮ ਹੈ, ਨਾਲ ਪ੍ਰਿੰਟਡ ਹੀ ਦੁਪੱਟਾ ਹੈ ਜੀ। ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਆ ਲਓ ਜੀ, ਆ ਲਓ ਜੀ, ਪਲੇਨ ਪ੍ਰਿੰਟਡ ਕਰੇਪ ਹੈ, ਨਾਲ ਇਹਦੇ ਪ੍ਰਿੰਟਡ ਬਾਟਮ ਹੈ ਸੈਲਫ ਦੇ ਵਿੱਚ। ਇਹਦੇ ਵਿੱਚ ਘੱਟੋ ਘੱਟ 50 ਡਿਜ਼ਾਈਨ ਮਿਲ ਜਾਣਗੇ ਹੋਰ। ਵੀਡੀਓ ਲੰਬੀ ਨਾ ਹੋ ਜਾਵੇ, ਇਸ ਕਰਕੇ ਆਪਾਂ ਜਲਦੀ ਜਲਦੀ ਪਹਿਲਾਂ ਹੀ ਦਿਖਾਤਾ ਤੁਹਾਨੂੰ ਮਾਲ। ਸੈਲਫ ਦੀ ਬਾਟਮ ਰਹੇਗੀ, ਦੁਪੱਟਾ ਪਿਓਰ ਦਾ ਪ੍ਰਿੰਟਡ ਰਹੇਗਾ ਇਹਦਾ। ਬਹੁਤ ਹੀ ਪਿਆਰਾ ਦੁਪੱਟਾ ਹੈ। ਸਿਰਫ 500 ਰੁਪਏ ਦਾ, 499 ਰੁਪਏ ਦਾ, 499 ਰੁਪਏ ਦਾ। AK collection, main ਬਾਜ਼ਾਰ ਕੁਰਾਲੀ, ਲੱਗੀ ਸੇਲ 499, 499। ਇਹਦੇ ਵਿੱਚ ਆ ਦੂਸਰਾ ਡਿਜ਼ਾਈਨ ਸੀਕੁਐਂਸ ਵਾਲਾ, ਇਹਦੇ ਵਿੱਚ ਵੀ 50 ਡਿਜ਼ਾਈਨ ਮਿਲ ਜਾਣਗੇ, ਇਹਦੇ ਵਿੱਚ ਵੀ 50 ਡਿਜ਼ਾਈਨ ਨੇ। ਮਾਲ ਦੀ ਬਹੁਤ ਜ਼ਿਆਦਾ ਸੇਲ ਹੈ, ਬਹੁਤ ਰਿਪੀਟ ਚੱਲ ਰਿਹਾ। ਬਹੁਤ ਪਿਆਰਾ ਆਰਟੀਕਲ, ਦੁਪੱਟਾ ਪ੍ਰਿੰਟਡ, ਸਲਵਾਰ ਪ੍ਰਿੰਟਡ। ਐਦਾਂ ਹੀ ਰੱਖ ਦਿਓ ਕਲਰ ਥੋੜ੍ਹੇ ਜਿਹੇ, ਬਸ ਇੱਕ ਝਲਕ ਜਿਹੀ ਮਰਾ ਦਿਓ। ਵੈਸੇ ਕਲਰ ਇਹਦੇ ਵਿੱਚ 100 150 ਕਲਰ ਹੋਰ ਵੀ ਬਹੁਤ ਜ਼ਿਆਦਾ ਮਿਲ ਜਾਣਗੇ। ਕਲਰ ਬਹੁਤ ਸੋਹਣੇ ਸੋਹਣੇ ਆ ਇਹਦੇ। ਆ ਲਓ ਜੀ, ਪੂਰਾ ਫੁੱਲ ਹੈਂਡ ਵਰਕ ਦਾ ਪੀਸ ਹੈ। ਥੋੜ੍ਹਾ ਖੜੇ ਹੋ ਕੇ ਉੱਪਰ ਨੂੰ ਦਿਖਾ ਦਿਓ ਮਾੜਾ ਜਿਹਾ। ਆ ਲਓ ਜੀ, ਡਿਜ਼ਾਈਨਰ ਪੀਸ ਹੈ, ਬਹੁਤ ਸੋਹਣਾ ਵਰਕ ਹੈ। ਆ ਲਓ, ਸਾਰਾ ਗਲੇ ਤੇ ਵਰਕ ਹੋਇਆ ਵਾ, ਬਾਰਡਰ ਤੇ ਸਾਰਾ ਵਰਕ ਹੋਇਆ ਵਾ, ਦੁਪੱਟਾ ਬਹੁਤ ਸੋਹਣਾ। ਬਾਜ਼ਾਰ 'ਚ ਇਹਦੀ ਕੀਮਤ ਹੈਗੀ ਹੈ 2400, 2500, 3000, 3500। AK collection ਦੇ ਉੱਤੇ ਸਿਰਫ 699 ਰੁਪਏ। ਕਸਟਮਰਾਂ ਵਾਸਤੇ ਬਹੁਤ ਵਧੀਆ ਫਾਇਦਾ ਕਰ ਦਿੱਤਾ ਹੈ। ਸਿਰਫ 699 ਰੁਪਏ, 699 ਰੁਪਏ। ਕਲਰ ਦਿਖਾ ਦਿਓ ਇਹਦੇ ਕਸਟਮਰਾਂ ਨੂੰ। ਫੋਰ ਸਾਈਡ ਬਾਰਡਰ ਕੱਢਿਆ ਹੋਇਆ, ਬਹੁਤ ਹੀ ਪਿਆਰਾ ਵਰਕ ਹੈ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਆ ਲਓ ਜੀ, ਲਾਈਟ ਪਿੰਕ ਕਲਰ ਜੀ, ਮੈਂਗੋ ਕਲਰ ਜੀ।
ਲਵੈਂਡਰ,
ਆ ਲਓ ਜੀ, ਕਲਰ ਚਾਰ ਹੈ, ਚਾਰੇ ਕਲਰ ਸੋਹਣੇ ਨੇ। ਲੇਟੈਸਟ ਡਿਜ਼ਾਈਨਿੰਗ ਹੈ ਜੀ, ਬਹੁਤ ਪਿਆਰੇ ਸ਼ੇਡ ਨੇ। ਇੰਗਲਿਸ਼ ਚਾਰਟ। ਜਲਦੀ ਜਲਦੀ ਪਹੁੰਚੋ AK collection, main ਬਾਜ਼ਾਰ ਕੁਰਾਲੀ। ਆ ਲਓ ਜੀ, ਦੇਖ ਲਓ, ਕੁਆਂਟੀਟੀ ਚੈੱਕ ਕਰ ਲਓ, ਬਹੁਤ ਹੀ ਫੁੱਲ ਸਟਾਕ ਆ ਗਿਆ। ਲਓ, ਰਾਣੀ ਮਜੈਂਟਾ ਵਾਲਾ ਜਿਹੜਾ ਸੂਟ ਦਿਖਾਇਆ ਸੀਗਾ ਤੁਹਾਨੂੰ, ਜਿੰਨਾ ਮਰਜ਼ੀ ਸਟਾਕ ਲੈ ਜਾਓ, ਜਿੰਨਾ ਮਰਜ਼ੀ। ਆ ਲਓ ਜੀ, ਇੱਕੇ ਡਿਜ਼ਾਈਨ ਦੇ ਚਾਹੇ 10-10, 50-50 ਸੂਟ ਲੈ ਜਾਓ, ਜਿੰਨੇ ਮਰਜ਼ੀ ਸੂਟ ਲੈ ਜਾਓ। AK collection, main ਬਾਜ਼ਾਰ ਕੁਰਾਲੀ। ਇੱਕੇ ਨਾਲ ਦੇ 50 ਸੂਟ ਲੈ ਜਾਓ, ਚਾਹੇ ਲੈ ਜਾਓ 25, ਚਾਹੇ ਲੈ ਜਾਓ 30, ਜਿੰਨੇ ਮਰਜ਼ੀ ਸੂਟ ਲੈ ਜਾਓ। AK collection, main ਬਾਜ਼ਾਰ ਕੁਰਾਲੀ, ਫੁੱਲ ਕੁਆਂਟੀਟੀ ਦੇ ਵਿੱਚ ਮਾਲ ਆ ਗਿਆ ਏ। ਸਿਰਫ 699, 699, 699।
699, ਲੁੱਟ ਗਿਆ ਮਾਲ, ਲੱਗ ਗਈ ਸੇਲ। AK collection, main ਬਾਜ਼ਾਰ ਕੁਰਾਲੀ, ਵੱਡੀ ਸੇਲ, ਵੱਡਾ ਧਮਾਕਾ।